ਅਰੇ ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬਰਾਦਰ ਹੀ ਆਉਣਾ ਵਿਆਂ ਹਾਂ ਆ ਦੋ ਜਣੇ ਇਹ ਦੋਵੇਂ ਸਰਦਾਰ ਹੀ ਗੁਰ ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮੜੀ ਜੀ ਇਹਨਾਂ ਦੇ ਨਾਲ ਨਾ ਜਾ ਮੇ ਮੜੀ ਜੀ ਟਾਇਰ ਲੱਗਾ ਮੈਂ ਵੀ ਗੱਡੀ 'ਚ ਉਤਰਿਆ ਇਹ ਵੀ ਉਤਰੇ ਗੱਡੀ 'ਚ ਮੈਂ ਭਾਜੀ ਗਿਆ ਵਾ ਇਹਨਾਂ ਨੇ ਖਿੱਚ ਕੇ ਮੇਰੇ ਕਬੂਤਰੇ 'ਚ ਪੇੜ ਮਾਰਤੀ ਇੱਕ ਨੇ ਮਾਰੀ ਦੂਜੇ ਨੇ ਮਾਰਤੀ ਆ ਮੈਂ ਕਿਹਾ ਭਾਜੀ ਆਹ ਤਾਂ ਗਲਤ ਆ ਇਦਾਂ ਕਰਦੇ ਪਏ ਜੀ ਚਲੋ ਹੱਥਪਾਈਏ ਇਹਨਾਂ ਨੇ ਆਪਣੀ ਗੱਡੀ ਚੋਂ ਡੰਡਾ ਕੱਢ ਲਿਆ ਇੱਕ ਇਹਨਾਂ ਹੱਥਪਾਈਏ ਉਹਨਾਂ ਦੂਜੇ ਨੇ ਡੰਡਾ ਲੈ ਕੇ ਮੇਰੇ ਮੋਟਾ ਡੰਡੇ ਵਾਲਾ ਲੈ ਕੇ ਮੇਰੇ ਸਿਰ 'ਤੇ ਮਾਰਿਆ ਤੇ ਤੁਹਾਨੂੰ ਤਾਂ ਕੈਪੀ ਹੋ ਗਈ ਹੈ ਨਾ ਹਾਂਜੀ ਇਹਨਾਂ ਨੇ ਮੇਰੇ ਮੁਲਾਜ਼ਮਾਂ ਪੁਲਿਸ ਮਲਾਜਮਾਂ ਅਮਰ ਸਰਦਾਰ ਦੀ ਮੇਰੀ ਪੋਸਟਿੰਗ ਦਾ ਇਹਨਾਂ ਨੇ ਬ੍ਰਿੰਗ ਕੀਤੀ ਹੈ ਇਹਨਾਂ ਨੇ ਮੌਲਾ ਜਗ ਰਕਤ ਕੀਤਾ ਜਾਵੇ ਮੰਗੀ ਇਹਨਾਂ ਨੇ ਮੈਂ ਬੱਚਾ ਕਰਾਉਣਾ ਚਾਹੁੰਨਾ ਮੇਰੇ ਇਹ ਸਾਥ ਲਈ ਆ ਬੇਸਬੋ ਸਿਰ 'ਤੇ ਮਾਰਿਆ ਮੇਰੇ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ ਦੋ ਤਿੰਨ ਬੇਸਬੋਲ ਮਾਰੇ ਮੇਰੇ ਸਿਰ 'ਚ ਉਹਦੇ ਕੈਮਰੇ ਲੱਗੇ ਹੋਏ ਆ ਜੇ ਮੇਰੀ ਕੋਈ ਵੀ ਗਲਤੀ ਆ ਬੰਦੀ ਕਰ ਲਈ ਮਰਦ ਦੀ ਕੀਤੀ ਜਾਵੇ ਫਿਰ ਸਿੰਘ ਪ੍ਰਿੰਟ ਪਣੀ ਨਾ ਕਰ ਮੇਰੀ ਭਣੀ ਦਾ ਵਿਆਹ ਹੀ ਪੈਂਡ ਤੇ ਮੈਂ ਕਾਦੀਆਂ ਆਉਂਦਿਆ ਸਮਾਨ ਲੈਣ ਵਾਸਤੇ ਕੋਈ ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ ਉਸ ਤੋਂ ਬਾਅਦ ਇਹਨੇ ਹੱਤਾ ਰਾਈ ਸ਼ੁਰੂ ਹੋ ਗਈ ਆ ਅਸੀਂ ਆ ਗਏ ਇਹਨੇ ਪੀਤੀ ਆ ਇਹਨੇ ਸੰਗਤ ਮਾਰ ਕੇ ਵਿਹਾੜ ਦੇ ਕੜੀ ਭੰਦੀ ਨਾਲੇ ਧਾੜੇ ਨਾਲੇ ਪੱਗ ਲਾਈ। ਇਹ ਕਿੱਦਾਂ ਕੋਈ ਬੇਸਰ ਤੁਹਾਨੂੰ ਵਜਾ ਮਾਰਿਆ ਤੁਸੀਂ ਕਿਸੇ ਨੂੰ ਕੋਈ ਪਰਾਣੀ ਦੀ ਪਰਾਣੀ ਖੋ ਕੇ ਰੱਖ ਲਈ ਹੈ ਕਿ ਨਹੀਂ? ਕਿਦਾਂ ਬਿਨਾਨਾ ਕਰਾਓਗੇ? ਹਾਂਜੀ। ਦੱਸਦੀ ਮੈਨੇ ਕਰਾਓਗੇ ਇਹਦਾ? ਆ ਕਰਾਵਾਂਗੇ, ਮਲਾਜਾ ਕਰਾਵਾਂਗੇ ਇਹਦਾ। ਕੀ ਮੰਗੇ ਤੁਹਾਡੀ? ਸਾਡੀ ਮੰਗ ਅਨਸਾਰ ਦੇ ਉਹ ਧਮਕੀਆਂ ਦਿੰਦਾ ਕਿ ਨਾ ਤੈਨੂੰ ਫੱਟੇ ਦੇ ਪਾਵਾਂਗਾ। ਤੈਨੂੰ ਪਤਾ ਨਹੀਂ ਮੈਂ ਕਹਾਂ ਤੁਹਾਡੀ ਕੁਸ਼ਮੀ ਕੀ ਪਹਿਲੀ ਕੋਈ ਕੁਸ਼ਮੀ ਨਹੀਂ ਦਾ ਰਾਹ ਦਾ ਟਕਰਾਲ ਆ ਅੱਜ ਦੀ ਗੱਲਬਾਤ ਕੋਈ ਨਹੀਂ ਭਤੀਜੇ ਦੀ ਭਨੇਜਾ ਵਿਆਹ ਸੀ ਆਈ ਸੌਦਾ ਲੈਣ ਆਉਂਦੇ ਹਨ ਦਾ ਚੰਚੇ ਤੇ ਗੱਡੀ ਮਾਰਤੀ ਆਉਂਦਿਆਂ ਗੱਡੀ ਮਾਰ ਕੇ ਆਈ ਬਾਹਰ ਨਿਕਲਿਆ ਤੇ ਇਹਨੇ ਉਹਨੂੰ ਗਲਮੇ ਫੜ ਲਿਆ ਇਹਨੇ ਵੀ ਇਹਦਾ ਮਲਾਜਮ ਹੋਏਗਾ ਠੀਕ ਹੈ ਧੀਰਜ ਨਾਲ ਗੱਲ ਕਰਿਆ ਦੇ ਨਾਲ ਇਹਨੇ ਨਾਲ ਹੀ ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਛੱਡ ਕੇ ਪਾਗਲਾਤੀ ਫਿਰ ਵੀ ਕੀਤੀ ਗਈ ਇਹਦਾ ਹਾਂਜੀ ਵੀਰ ਵੀ ਕੀਤੀ ਗਈ ਪੂਰੀ ਆ ਪਾਗ ਦਾ ਢੱਸ ਜਾ ਕਿ ਕਿੰਦਾ ਨਹੀਂ ਹਾਲ ਤੋਂ ਬੰਦੇ ਦੀ ਬੰਦਾ ਜੇ ਨਾ ਗਿਆ ਵਾ ਤਾਂ ਬੁਲਾਇਆ ਜਾਣਾ ਚਾਹੀਦਾ ਉਹਨਾਂ ਤਰ੍ਹਾਂ ਦਾ ਸੜੀ ਟਕਰਾਅ ਹੋਇਆ ਜੀ ਤੇ ਗੱਡੀਆਂ ਦੋਨੇ ਲਵਾ ਲੀਆਂ ਨੇ ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ ਕਿ ਉਹ ਬੰਦਿਕ ਨੂੰ ਨਹੀਂ ਕਰ ਰਹੀ ਕੀਤੀ ਹੈ ਕੋਈ ਮੁਲਾਜ਼ਮ ਨਹੀਂ ਹੈਗਾ ਵਿੱਚ ਹੈਗਾ ਮੁਲਾਜ਼ਮ ਕਰ ਰਹੀ ਹੈ ਇਹ ਕਹਿੰਦੇ ਉਹਨੇ ਡਰਿੰਕ ਕੀਤੀ ਕੋਈ ਹੈਗਾ ਕੋਈ ਡਰਿੰਕ ਡਰੰਕ ਨਹੀਂ ਕੀਤੀ ਤੇ ਮੋੜੇ ਸੱਟ ਲੱਗੀ ਸਿਰ ਦੇ ਵਿੱਚ ਉਹਨਾਂ ਮੜਾ ਜਾ ਲੱਗਿਆ ਘਰ ਆਉਣ ਉਹ ਕਿਹੜੇ ਪਿੰਡ ਦੇ ਮਸ ਹੈਗੇ ਨੇ ਇੱਕ ਪਿੰਡ ਪੈਣੀਆ ਦੇ ਨੇ ਹਾਂਜੀ ਤੋਂ ਗਨੇ ਪਹਿਲੇ ਜਿਹੜੇ ਸੜੀ ਦੇ ਨੇ ਉਹ ਪੈਣੀ ਦੇ ਨੇ ਇਹ ਤੋਂ ਉਹਨਾਂ ਦੇ ਟਾਈਮ ਦੇ ਤੱਕ ਗੱਡੀਆਂ ਤੋਂ ਆਪ ਦੇ ਵਿੱਚ ਇਹਨਾਂ ਦਾ ਟਕਰਾਰ ਹੋਇਆ ਆਪ ਦੇ ਗੱਡੀ ਨਾਲ ਉਹ ਬੰਦੇ ਜਿਆਦਾ ਫਾਕਟ ਨਹੀਂ ਲੱਗੀ ਜੇ ਲੱਗੀ 60 ਤੇ ਹੈਗੀ ਐ ਪਰ ਮੇਰੀ ਮੈਡੀਕਲ ਹੋਂਦ ਦੀ ਰਿਪੋਰਟ ਕਰਦਾ